ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜਾ ਪ੍ਰਿੰਟ ਲੈ ਕੇ ਆਏ ਆ, ਪਲੇਨ ਸਾਫਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਅੱਜ ਸਾਰਾ ਸਟੱਫ ਤੁਹਾਨੂੰ ਦੇਵਾਂਗੇ ਜਾਰਜੱਟ ਤੇ ਕਰੇਪ ਦਾ। ਆਪਣੇ ਕੋਲੇ ਸੀਜ਼ਨ ਦੇ ਅਕੋਰਡਿੰਗ ਬੁਟੀਕ ਵਾਲੀਆਂ ਭੈਣਾਂ ਵਾਸਤੇ ਬਹੁਤ ਹੀ ਸੋਹਣੀ ਆਫਰ ਪ੍ਰਾਈਸ ਤੇ ਜਾਰਜੱਟ ਆਈ ਹੈ। ਇੱਕ ਆਪਾਂ ਅੱਜ ਸਟੱਫ ਲੈ ਕੇ ਆਏ ਹਾਂ, ਆਪਣੇ ਕੋਲ ਤਿੰਨ ਗੱਠਾਂ ਆਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਤਿੰਨ ਗੱਠਾਂ ਆਪਣੇ ਕੋਲੇ ਆਈਆਂ ਨੇ ਤੇ ਦੋ ਗੱਠਾਂ ਆਪਣੇ ਕੋਲੇ ਜਾਰਜੱਟ ਦੀਆਂ ਆਈਆਂ, ਇੱਕ ਜਾਂ ਗੱਠ ਜਿਹੜੀ ਹੈਗੀ ਆ ਆਪਣੇ ਕੋਲੇ ਕਰੇਪ ਦੀ ਆਈ ਆ। ਆਪਾਂ ਬਹੁਤ ਪੜਤੇ ਨਾਲ ਮਾਲ ਦੇਣਾ ਹੈ, ਬਹੁਤ ਹੀ ਵਧੀਆ ਕੁਆਲਿਟੀ ਦੀ ਆਪਾਂ ਲੈ ਕੇ ਆਏ ਆ ਕਰੇਪ ਤੇ ਬਹੁਤ ਹੀ ਵਧੀਆ ਕੁਆਲਿਟੀ ਦੀ ਲੈ ਕੇ ਆਏ ਆ ਆਪਾਂ ਜਾਰਜੱਟ। ਇਹ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਕੋਲੇ ਕਿਹੜੇ ਕਿਹੜੇ ਕਲਰ ਆਏ ਆ। ਦੋ ਗੱਠਾਂ ਆਈਆਂ, ਆਪਾਂ ਗੱਠਾਂ ਖੋਲੀਆਂ ਅੱਜ ਤੇ ਬਹੁਤ ਹੀ ਸੋਹਣੇ ਰੰਗ ਆਏ ਆ ਤੇ ਵਧੀਆ ਕੁਆਲਿਟੀ ਦੀ ਆਪਣੇ ਕੋਲੇ ਆਈ ਹੈ ਜਾਰਜੱਟ। ਤੇ ਪਹਿਲਾਂ ਆਪਾਂ ਤੁਹਾਨੂੰ ਜਾਰਜੱਟ ਦੇ ਕਲਰ ਦਿਖਾਵਾਂਗੇ, ਤੁਸੀਂ ਇਹਦੇ ਚ ਕਲਰ ਸਾਡੇ ਕੋਲੋਂ ਦੇਖ ਸਕਦੇ ਹੋ ਕਿਹੜੇ ਕਿਹੜੇ ਕਲਰ ਆਏ ਆ। ਤੇ ਇਹ ਤੁਸੀਂ suit ਰੈਡੀ ਕਰ ਸਕਦੇ ਹੋ ਬੁਟੀਕ ਤੇ, ਤੇ ਘੱਗਰੇ, ਸ਼ਰਾਰੇ, ਕੁਝ ਵੀ ਤੁਸੀਂ, ਫਰਾਕਾਂ, ਕੁਝ ਵੀ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਇਹ ਸਾਡੇ ਕੋਲੇ ਪਲੇਨ ਸਟਾਫ ਆਇਆ, ਅਸੀਂ ਤੁਹਾਨੂੰ ਬਹੁਤ ਹੀ ਪੜਤੇ ਨਾਲ ਦੇਣਾ। ਜਿਹੜੀਆਂ ਭੈਣਾਂ ਬੁਟੀਕ ਵਾਲੀਆਂ, ਸਾਡੇ ਨਾਲ ਫੋਨ ਨੰਬਰ ਅਸੀਂ ਦਿੰਦੇ ਹੁੰਦੇ ਹਾਂ, ਨਾਲ ਦੀ ਨਾਲ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਤੇ ਅਸੀਂ ਇਹਦੀ ਸਾਡਾ ਹੁਣ ਆਮ ਪ੍ਰਾਈਜ਼ ਹੈਗਾ ਪੰਜ ਸੌ ਰੁਪਈਆ, ਅਸੀਂ ਪੰਜ ਸੌ ਰੁਪਈਏ ਦੇ ਵਿੱਚ ਇਹ ਸੇਲ ਕਰਦੇ ਹਾਂ ਪਲੇਨ ਸਟੱਫ। ਤੇ ਜਦੋਂ ਤੁਸੀਂ ਸਾਡੇ ਕੋਲੋਂ ਥਾਨ ਬੰਦ ਲਓਗੇ ਜਾਂ ਤੁਸੀਂ ਕੁਆਂਟੀਟੀ ਦੇ ਵਿੱਚ ਮਾਲ ਲਓਗੇ, ਉਸ ਨੂੰ ਅਸੀਂ ਬਹੁਤ ਪੜਤੇ ਨਾਲ ਲਾਵਾਂਗੇ। ਜਾਂ ਜਿਹੜੀਆਂ ਭੈਣਾਂ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰਦੀਆਂ, ਦੁਕਾਨਾਂ ਦਾ ਸ਼ਾਪ ਤੇ ਕੱਪੜਾ ਵੇਚਦੀਆਂ ਨੇ, ਉਹ ਸਾਡੇ ਨਾਲ ਕੰਟੈਕਟ ਕਰ ਲੈਣ ਤੇ ਉਹਨਾਂ ਨੂੰ ਅਸੀਂ ਬਹੁਤ ਪੜਤੇ ਨਾਲ ਮਾਲ ਲਾਉਣਾ। ਇਹ ਆਪਾਂ ਕਲਰ ਦੇਖਦੇ ਹਾਂ ਕਿਹੜੇ ਕਿਹੜੇ ਆਏ ਆ। ਤੁਸੀਂ ਪੰਦਰਾਂ ਪੰਦਰਾਂ ਮੀਟਰ ਦੀ ਕੱਟ ਦਿਆਂਗੇ ਤੁਹਾਨੂੰ ਤੇ ਬਹੁਤ ਹੀ ਪੜਤੇ ਨਾਲ ਲਾਵਾਂਗੇ। ਤੁਸੀਂ ਕਲਰ ਚੈੱਕ ਕਰੀ ਜਾਓ ਕਿਹੜੇ ਕਿਹੜੇ ਆਪਣੇ ਕੋਲੇ ਕਲਰ ਆਏ ਆ। ਆਪਣੇ ਕੋਲੇ ਅੱਜ ਮੈਨੂੰ ਲੱਗਦਾ ਗਿਣਦੇ ਆ ਚਾਲੀ ਪੰਜਾਹ ਕਲਰ ਜਿਹੜੇ ਆਪਣੇ ਕੋਲੇ ਆਏ ਹੋਣਗੇ। ਤੁਸੀਂ ਕਲਰ ਦੇਖੀ ਜਾਇਓ ਕਿਹੜੇ ਕਿਹੜੇ ਆਪਣੇ ਕੋਲੇ ਕਲਰ ਆਏ ਨੇ। ਸਾਰੇ ਨਵੇਂ ਕਲਰ ਆਏ ਨੇ, ਨਵੇਂ ਕਲਰ ਤਿਆਰ ਹੋ ਕੇ ਆਏ ਨੇ। ਤੁਸੀਂ ਕਲਰ ਚੈੱਕ ਕਰ ਲਿਓ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ ਤੇ ਰੇਟ ਵੀ ਆਪਾਂ ਤੁਹਾਨੂੰ ਪੜਤੇ ਨਾਲ ਦੇਵਾਂਗੇ। ਸਾਡੀ ਸੇਲਿੰਗ ਇਹਦੀ ਆਮ ਦੁਕਾਨ ਤੇ ਰਿਟੇਲ ਦੇ ਵਿੱਚ ਅਸੀਂ ਇਹਨੂੰ ਪੰਜ ਸੌ ਰੁਪਏ ਦਾ ਸੇਲ ਕਰਦੇ ਹਾਂ suit ਨੂੰ। ਤੇ ਤੁਸੀਂ ਆਹ ਲਓ ਜੀ, ਜਿਹੜੇ ਜਿਹੜੇ ਕਲਰ ਆਏ ਤੁਸੀਂ ਦੇਖੀ ਜਾਓ, ਸਾਰੇ ਕਲਰ ਨਵੇਂ ਆਏ ਨੇ। ਸਾਰੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਕਲਰ ਨੇ। ਤੇ ਤੁਸੀਂ suit ਰੈਡੀ ਕਰਕੇ ਜਿੰਨੇ ਦਾ ਮਰਜ਼ੀ ਸੇਲ ਕਰਿਓ, ਕਿਉਂਕਿ ਉਹ ਤੁਹਾਡੀ ਆਪਣੀ ਮਿਹਨਤ ਹੋਊਗੀ। ਇਹ ਬਲੈਕ ਕਲਰ ਆ ਗਿਆ, ਖੜ ਜਾ ਖੜ ਜਾ ਖੜ ਜਾ, ਹੌਲੀ ਹੌਲੀ ਕੱਢ ਜਿਓ। ਤਾਂ ਆਹ ਲਓ ਜੀ, ਸਾਰੇ ਕਲਰ ਨਵੇਂ ਆ। ਇਹ ਵਾਲਾ ਸਟੱਫ ਆਪਾਂ ਤੁਹਾਨੂੰ ਜਾਰਜੱਟ ਦੇ ਵਿੱਚ ਦੇਣਾ ਹੈ। ਆਹ ਲਓ, ਮਾਊਸ ਕਲਰ ਆ ਗਿਆ, ਬਹੁਤ ਹੀ ਸੋਹਣਾ। ਸਾਰੇ ਕਲਰ ਨਵੇਂ ਬਣ ਕੇ ਆਏ ਆ, ਮਿੱਲ ਚੋਂ ਨਵਾਂ ਮਾਲ ਆਇਆ ਤੇ ਨਵੇਂ ਨਵੇਂ ਕਲਰ ਆ, ਬਹੁਤ ਹੀ ਸੋਹਣੇ ਸਾਰੇ ਅਲੱਗ, ਇੱਕ ਇੱਕ ਦੇ ਨਾਲ ਦੂਜਾ ਮੈਚ ਕਲਰ ਨਹੀਂ ਹੁੰਦਾ। ਆਹ ਲਓ ਜੀ, ਕੋਈ ਕਿਸ ਦਾ ਸ਼ੇਡ ਡਾਰਕ, ਕਿਸ ਦਾ ਲਾਈਟ। ਮੋਰ ਪੰਖੀ ਆ ਹਨਾ, ਬੇਬੀ ਪਿੰਕ,
ਲਾਈਟ।
ਹਾਂ, ਲਾਈਟ ਪਰਪਲ ਸ਼ੇਡ ਆ ਗਿਆ, ਲੈਮਨ ਕਲਰ ਆ ਗਿਆ, ਡਾਰਕ ਲੈਮਨ। ਹਰ ਇੱਕ ਕਲਰ ਦੂ ਥੋੜਾ ਡਿਫਰੈਂਟ ਹੈ, ਇੱਕ ਦੂਜੇ ਨਾਲ ਮੈਚ ਨਹੀਂ ਕਰਦਾ। ਬਹੁਤ ਹੀ ਸੋਹਣੇ ਕਲਰ ਆਏ ਆ ਇਹਦੇ। ਆ ਲਓ ਜੀ, ਆ ਗਿਆ ਇੰਗਲਿਸ਼ ਕਲਰ। ਤੇ ਇਸ ਤੋਂ ਬਾਅਦ ਆਪਣੀ ਕੈਂਚੀ ਚੱਕੀ।
ਫਿਰ ਤੇਰੇ ਕੈਂਚੀ ਨਾ ਵਜੇ। ਇਹਨਾਂ 'ਚ ਡਾਰਕ ਕਲਰ ਆ ਗਏ ਹਨਾ। ਇੱਕ ਲਾਈਟ ਕਲਰ ਦਾ ਸ਼ੇਡ ਆਇਆ, ਇੱਕ ਡਾਰਕ ਦਾ ਆਇਆ। ਬਸ ਬਸ ਇੰਨਾ ਕੀ ਹੈ, ਆਪਾਂ ਇਹ ਕੱਢ ਲਾਂਗੇ। ਆਹ ਲਓ ਜੀ, ਇਹ ਸ਼ੇਡ ਆ ਗਿਆ ਆਪਣੇ ਕੋਲ ਡਾਰਕ ਦਾ, ਤੇ ਇਹਦੇ ਡਾਰਕ ਦੇ ਕਲਰ ਵੀ ਤੁਸੀਂ ਦੇਖੀ ਜਾਇਓ। ਸਤਿ ਸ਼੍ਰੀ ਅਕਾਲ ਜੀ। ਹੋਰ ਕੀ, ਪੰਦਰਾਂ ਕੁ ਮਿੰਟਾਂ ਲੈ ਕੇ ਜਾਇਓ, ਪੰਦਰਾਂ ਕੁ ਮਿੰਟਾਂ ਲੈ ਜਾਇਓ। ਆਹ ਲਓ ਜੀ, ਸਾਰੇ ਕਲਰ ਇੱਕ ਦੂਜੇ ਨਾਲ ਮੈਚ ਨਹੀਂ ਕਰਦੇ, ਬਹੁਤ ਹੀ ਸੋਹਣੇ ਕਲਰ ਨੇ।
ਆ ਗਿਆ ਡਾਰਕ ਬਰਾਊਨ।
ਅੱਛਾ ਜੀ, ਡਾਰਕ ਬਰਾਊਨ ਹੈ, ਹਾਂ ਬਾਕੀ।
ਪਰਪਲ।
ਹਾਂ, dark purple, light purple,
blue.
ਹਾਂ, ਲਾਈਟ ਫਰੋਜੀ,
ਰੈਡ।
ਮੈਰੂਨ ਜਿਹਾ ਹੀ ਹੈ, ਮਹਿਰੂਨ ਜਿਹਾ colour.
Pink.
Very good.
Black.
ਠੀਕ, ਵੈਰੀ ਵੈਰੀ ਗੁੱਡ। ਬਲੈਕ ਆ ਗਿਆ, ਮੋਰ ਪੰਖ, ਪਿੰਕ ਸ਼ੇਡ ਹਨਾ। ਬਹੁਤ ਕਲਰ ਆਏ ਇਹਦੇ 'ਚ ਤਾਂ। ਮੈਰੂਨ ਕਲਰ ਆ ਗਿਆ, dark grey, dark grey, parrot, ਅਸਮਾਨੀ ਕਲਰ, ਡਾਰਕ ਜਾਮਨੀ। ਹੋਰ ਹੈਗੇ ਨੇ ਜੀ? ਡਾਰਕ ਮਜੈਂਟਾ, ਲਾਈਟ ਫਰੋਜੀ। ਆ ਲਓ ਜੀ, ਬਸ ਓਕੇ ਹੋ ਗਿਆ। ਅਗਲੀ ਗੱਠ ਦੇ ਵਿੱਚ ਆਪਾਂ ਦੇਖਦੇ ਹਾਂ। ਇਹਨੂੰ ਪਰੇ ਸਿੱਟ ਦੇ ਗੱਤੇ, ਇਹਨੂੰ ਪਰੇ ਸਿੱਟ ਦੇ ਚੱਕ ਕੇ। ਇਹ ਤਾਂ ਖੁੱਲ੍ਹਾ ਹੀ ਪਿਆ, ਕੈਂਚੀ ਰੱਖ ਫੜ ਦਿਓ ਤਾਂ ਆ ਕੈਂਚੀ ਫੜੀ। ਆ ਲਓ ਜੀ, ਇਹ ਵਾਲੇ ਕਲਰ ਆ ਗਏ ਪਿਓਰ ਕਰੇਪ ਦੇ। ਬਹੁਤ ਹੀ ਸੋਹਣਾ ਸਟੱਫ ਆਇਆ ਕਰੇਪ ਦੇ ਵਿੱਚ ਵੀ। ਕਰੇਪ ਦੇ ਵੀ ਕਲਰ ਤੁਸੀਂ ਚੈੱਕ ਕਰੀ ਜਾਇਓ।
Dairy Milk.
ਹੂੰ, ਇਹਨੂੰ ਆਪਾਂ ਅੱਡ ਹੀ ਰੱਖ ਦਾਂਗੇ ਸਾਈਡ ਤੇ। ਕਾਫੀ ਸ਼ੇਡ ਆ ਗਿਆ। ਆ ਲਓ ਜੀ, ਇਹ ਵਾਲੇ ਕਲਰ ਆਪਣੇ ਕੋਲੇ ਕਰੇਪ ਦੇ ਆ ਗਏ ਨੇ। ਬਹੁਤ ਹੀ ਸੋਹਣਾ ਸਟੱਫ ਆਇਆ ਇਹਦੇ ਵਿੱਚ, ਫੈਬਰਿਕ ਬਹੁਤ ਹੀ ਸੋਹਣਾ।
ਬਸ ਓਕੇ। ਆ ਲਓ ਜੀ, ਇਸ ਤੋਂ ਬਾਅਦ ਮੇਰੇ ਕੋਲੇ ਆਇਆ ਸਟੱਫ, ਮੈਂ ਤੁਹਾਨੂੰ ਹੋਰ ਦਿਖਾਉਣੀ ਅੱਜ। ਬਹੁਤ ਹੀ ਸੋਹਣਾ ਜਾਰਜੱਟ ਦੇ ਵਿੱਚ ਇਹ suit ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਗੀ ਰੀਲ ਦੇ ਵਿੱਚ। ਆਰੀ ਵਰਕ ਵਾਲੇ suit ਆਪਣੇ ਕੋਲੇ ਤਿਆਰ ਹੋ ਕੇ ਆਏ ਆ, ਬਹੁਤ ਹੀ ਸੋਹਣੇ ਜਾਰਜੱਟ ਦੇ ਸਟੱਫ ਦੇ ਵਿੱਚ। ਇਹ ਆਪਾਂ ਤੁਹਾਨੂੰ ਰੀਲ ਦੇ ਵਿੱਚ ਓਪਨ ਕਰਕੇ ਦਿਖਾਵਾਂਗੇ। ਤੇ ਵਿੱਚ ਹੀ ਇਹਦੇ ਵਿੱਚ ਹੈਗਾ ਬਰਬਰੀ ਦੇ ਵਿੱਚ ਸਟੱਫ ਆਰੀ ਵਾਲਾ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਇੱਕ ਮੇਰੇ ਕੋਲੇ ਰੈਡੀ ਹੋ ਕੇ ਆਇਆ ਲਾਂਚ, ਬਹੁਤ ਹੀ ਸੋਹਣਾ ਸਟੱਫ ਹੈ ਇਹ ਵੀ। ਆ ਲਓ ਜੀ, ਇਹਦਾ ਮੈਂ ਇੱਕ suit ਤੁਹਾਨੂੰ ਖੋਲ ਕੇ ਦਿਖਾਉਂਗੀ। ਇਹ ਆਪਣਾ ਆਇਆ ਪਿਓਰ ਕਰੇਪ ਦੇ ਕੱਪੜੇ ਦੇ ਉੱਤੇ। ਆ ਲਓ ਜੀ, ਬਹੁਤ ਸੋਹਣਾ suit ਹੈ ਵਿਆਹ ਪਾਰਟੀ ਵਾਸਤੇ, ਵੈਡਿੰਗ ਸੀਜ਼ਨ ਵਾਸਤੇ। ਤੇ ਆਪਾਂ ਇਹਦੇ ਨਾਲ ਪੰਜ ਮੀਟਰ ਦਾ ਸਟੱਫ ਦੇਵਾਂਗੇ ਤੁਹਾਨੂੰ ਸਲਵਾਰ ਦਾ। ਤੇ ਦੁਪੱਟਾ ਇਹਦੇ ਨਾਲ ਮੈਂ ਤੁਹਾਨੂੰ ਦਿਖਾਉਣੀ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ। ਸਮੈਲ ਕਿੰਨੀ ਸੋਹਣੀ ਆਉਂਦੀ ਹੈ suit ਦੇ ਵਿੱਚ। ਆ ਲਓ ਜੀ, ਢਾਈ ਮੀਟਰ ਦੇ ਦੁਪੱਟੇ ਦੇ ਨਾਲ ਦੁਪੱਟਾ ਤੁਸੀਂ ਦੇਖੋ ਕਿੰਨੀ ਫਿਨਿਸ਼ਿੰਗ ਦੁਪੱਟੇ ਦੀ, ਬਹੁਤ ਹੀ ਸੋਹਣਾ suit ਹੈ। ਇਹ suit ਮੈਂ ਤੁਹਾਨੂੰ ਕਿਸੇ ਰੀਲ ਦੇ ਵਿੱਚ ਖੋਲ ਕੇ ਦਿਖਾਉਂਗੀ, ਬਹੁਤ ਸੋਹਣੇ suit ਨੇ ਇਹ। ਇਹ ਸਾਰੇ ਵੈਡਿੰਗ ਸੀਜ਼ਨ ਵਾਸਤੇ ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਨੇਗੇ। ਇਹ ਸੀਗਾ ਆਪਣਾ ਅੱਜ ਦਾ ਸਟੱਫ। ਵੀਡੀਓ ਤੁਸੀਂ ਬੁਟੀਕ ਵਾਲੀਆਂ ਭੈਣਾਂ ਵਾਸਤੇ ਸ਼ੇਅਰ ਕਰਨੀ, ਤੇ ਜਦੋਂ ਤੁਸੀਂ ਸਾਡੇ ਦੁਕਾਨ ਤੇ ਆਉਣਾ ਆਪਾਂ ਇੱਕ ਨੰਬਰ ਜ਼ਰੂਰ ਦੇਣੇ ਹੁੰਦੇ ਆ, ਤੁਸੀਂ ਕੰਟੈਕਟ ਕਰ ਸਾਡੇ ਨਾਲ ਕਰ ਲੈਣਾ। ਤੇ ਤੁਹਾਨੂੰ ਹੋਲਸੇਲ ਪ੍ਰਾਈਸ ਦੇ ਵਿੱਚ ਸਾਡੇ ਗੁਰੂ ਨਾਨਕ ਸਟੋਰ Maisar khana ਤੋਂ ਤੁਹਾਨੂੰ ਸਾਰਾ ਸਟੱਫ ਜਿਹੜਾ ਹੈਗਾ ਹੋਲਸੇਲ ਦੇ ਪ੍ਰਾਈਸ ਤੇ ਮਿਲੂਗਾ। ਤੇ ਜਿਹੜਾ ਸਾਡਾ ਰਿਟੇਲ ਦਾ ਰੇਟ ਆ ਉਹ ਸਾਡਾ ਜਾਰਜੱਟ ਦਾ ਸਟੱਫ ਦਾ ਹੈਗਾ ਪੰਜ ਸੌ ਰੁਪਏ ਚ ਅਸੀਂ ਸੇਲ ਕਰਦੇ ਹਾਂ। ਰੱਖੜੀ ਆਫਰ ਸਾਡੀ ਸਾਢੇ ਚਾਰ ਸੌ ਚ ਲੱਗੀ ਹੋਈ ਹੈ। ਤੁਸੀਂ ਜਦੋਂ ਵੀ ਸਾਡੇ ਕੋਲੋਂ ਸਿੰਗਲ suit ਲਓਗੇ ਤਾਂ ਸਾਢੇ ਚਾਰ ਸੌ ਦਾ ਮਿਲੂਗਾ, ਤੇ ਤੁਸੀਂ ਸਾਡੇ ਕੋਲੋਂ ਸ਼ੌਪ ਵਾਸਤੇ ਲਓਗੇ ਤਾਂ ਹੋਲਸੇਲ ਪ੍ਰਾਈਸ ਮਿਲੂਗਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।